ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਆਰਗੇਨਾਈਜ਼ਡ ਟੈਰਰਿਸਟ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇੱਕ ਬਬਰ ਖਾਲਸਾ ਨਾਲ ਰਿਲੇਟਡ ਟੈਰਰ ਮੋਡਿਊਲ ਬਸ ਕੀਤਾ ਗਿਆ ਔਰ 6 ਸਫਿਸਟੀਕੇਟਿਡ ਵੈਪਨ ਜਿਹੜੇ ਆ ਉਹ ਬਰਾਮਦ ਕੀਤੇ ਗਏ ਆ 4 ਬਲੌਕ ਨੇ 9mm ਕੈਲੀਬਰ ਦੇ ਔਰ 2 PX5 ਜਿਹੜੇ 0.30 4 ਕੈਲੀਬਰ ਦੇ ਵੈਪਨਸ ਨੇ ਇਹ ਬੜੇ ਸਿਵਿਸਕੇਟਿਡ ਤੇ ਮੈਂ ਸਮਝਦਾ ਕਿ ਲੀਥਲ ਵੈਪਨਸ ਨੇ ਔਰ ਜਿਹੜਾ ਬੇਸਿਕ ਇਹਦੇ ਵਿੱਚ ਇੱਕ ਜਿਹੜਾ ਇਹਨਾਂ ਦਾ ਪੈਰਿਸ ਬੱਬਰ ਖਾਲਸਾ ਦਾ ਜਿਹੜਾ ਇੱਥੇ ਕੰਮ ਕਰ ਰਿਹਾ ਬੰਦਾ ਉਹ ਫੜਿਆ ਗਿਆ ਉਹਦਾ ਨਾਮ ਹੈਗਾ ਓੰਕਾਰ ਸਿੰਘ ਇਲੀਅਸ ਨਵਾਬ son of ਗੁਰਨਾਮ ਸਿੰਘ ਵਿਲੇ ਜਲਾਲ ਉਸਮਾਨ ਇਸ ਮਹਿਤਾ ਅਮਰਸਰ ਰੂਰਲ 18 ਸਾਲ ਦੇ ਕਰੀਬ ਉਮਰ ਹੈ ਪਲੱਸ 2 ਪਾਸ ਹੈ ਤੇ ਅਜੇ ਪੜ੍ਹਾਈ ਕਰ ਰਿਹਾ ਪਰ ਇਹ ਗਲਤ ਕੰਪਨੀ ਚ ਆ ਕੇ ਇਹਨਾਂ ਨਾਲ ਅਸੋਸੀਏਟ ਹੋ ਗਿਆ ਇਹਦਾ ਸਾਰਾ ਮੋਡਿਊਲ ਹੈ ਪਰ ਉਹ ਬੈਠਾ ਯੂਕੇ ਬੇਸਡ ਹੈ ਇੰਗਲੈਂਡ ਬੇਸਡ ਪਰਮ ਸਿੰਘ ਈਅਰ ਸ਼ਰਮਾ ਸੰਧੂ son of ਮੇਜਰ ਸਿੰਘ ਵਿਲੇਜ ਤੋਂ ਵਾਕਲਾ ਅਮਰਸਰ ਰੂਰਲ ਇਹ ਜੋਕੇ ਬਹੁਤ ਟਾਪ ਟੈਰਰਿਸ ਸਰਵਿੰਦਰ ਰਿੰਦੇ ਦਾ ਖਾਸ ਬੰਦਾ ਹੈ ਔਰ ਉਹਦੇ ਥਰੂ ਇਹ ਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਪੁਸ਼ ਕੀਤੀਆਂ ਗਈਆਂ ਕਨਸਾਈਨਮੈਂਟ ਦੇ ਥਰੂ ਵੈਪਨਸ ਨੇ ਔਰ ਜੇ ਜੇ ਮੋੜਲੀ ਪੁੱਛ ਕੇ ਤੋ ਇਹੀ ਆਇਆ ਵੀ ਓਮਕਾਰ ਸਿੰਘ ਨੇ ਰੀਸੀਵ ਕਰਕੇ ਅਧੇਕ ਹੋਰ ਕਿਸੇ ਨੂੰ ਇਹ ਡਿਲੀਵਰੀ ਦੇਣੀ ਆ ਸੀ ਕਿਉਂਕਿ ਕਾਟਆਊਟ ਬਣਾਇਆ ਚੁੱਕਿਆ ਹੈ ਇਹਨਾਂ ਟਾਰਗੇਟ ਮੋਡਿਊਲਸ ਵੱਲੋਂ ਸੋ ਇਹਦੇ ਚਾਪ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਬਾਹਰ ਬੈਠੇ ਜਿਹੜੇ ਹੈਂਡਲਰਸ ਨੇ ਪਰਮਸੰਦੂ ਅੱਗੇ ਵੀ ਕਾਫੀ ਕੇਸਸ ਦੇ ਵਿੱਚ ਫਿਕਰ ਹੋਇਆ ਔਰ ਇਹ ਜਿਹੜੀ ਐਕਟੀਵਿਟੀਜ਼ ਨੇ ਇਹਦੇ ਜਿਹੜੇ ਇਥੇ ਗਰਾਊਂਡ ਲੈਵਲ ਦੇ ਬੰਦੇ ਨੇ ਉਹਨਾਂ ਨੇ ਉਹ ਯੂਜ਼ ਕਰਕੇ ਆਪਣਾ ਨੈਟਵਰਕ ਇਹ ਟੂਰਿਸਟ ਐਕਟੀਵਿਟੀਜ਼ ਨੂੰ ਅ ਬੜਾਵਾ ਦੇਣ ਵਾਸਤੇ ਇਹ ਚੀਜ਼ਾਂ ਮੰਗਵਾਈਆਂ ਗਈਆਂ ਤੇ ਅੱਗੇ ਡਿਸਟ੍ਰਿਬਿਊਟ ਹੋਣੀਆਂ ਸੀ ਪਰ ਬਹੁਤ ਵਧੀਆ ਕੰਮ ਹੋਇਆ ਸਾਡੀ ਟੀਮ ਲੀਡ ਬਾਈ ਮਿਸਟਰ ਰਵਿੰਦਰਪਾਲ ਸਿੰਘ ਡੀਸੀਪੀ ਇਨਵੈਸਟੀਗੇਸ਼ਨ ਸਾਡੇ ਐਸਪੀ ਜਗਵਿੰਦਰ ਸਿੰਘ ਸੰਤੂ ਸਾਹਿਬ ਐਡੀਸਪੀ ਇਨਵੈਸਟੀਗੇਸ਼ਨ ਯਾਦਵਿੰਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਉਹਨੇ ਬੇਹਦ ਵਧੀਆ ਕੰਮ ਕੀਤਾ ਔਰ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਜਿਹਨੂੰ ਅੰਜਾਮ ਦਿੱਤਾ ਗਿਆ ਔਰ ਇਹਦੇ ਨਾਲ ਜਿਹੜਾ ਇਹ ਟੈਰਰਿਸਟ ਮੋਡਿਊਲ ਪੂਰੇ ਦਾ ਪੂਰਾ ਬਸਟ ਹੋਇਆ ਸਪੈਸ਼ਲੀ ਇਹਦੇ ਨਾਲ ਕ੍ਰਾਈਮ ਰੁਕਦਾ ਔਰ ਜਿਹੜੇ ਇੰਨੇ ਸਫਿਸਟੀਕੇਟਿਡ ਵੈਪਨਸ ਨੇ ਉਹ ਮਾਰੇ ਅਨਸਰਾਂ ਦੇ ਹੱਥ ਨਹੀਂ ਲੱਗਦੇ ਤੇ ਕ੍ਰਾਈਮ ਇਹਨਸ ਕ੍ਰਾਈਮੀ ਰੋਧਨਾ ਹੋ ਕੀਤਾ ਜਾਣਾ ਹੁੰਦਾ ਜੋ ਆਪਾਂ ਸਮਝਦੇ ਆ ਉਹਨੂੰ ਪ੍ਰिवेंट ਕੀਤਾ ਜਾਂਦਾ ਹੈ